ਇਹ ਦੇ ਦਾਂਗੇ ਆਪਾਂ 70,000 ਰੁਪਏ ਦਾ।
ਠੀਕ ਆ ਜੀ, ਲੈ ਵੀ 5 ਲੱਖ ਤੇ 70,000 ਰੁਪਏ ਦਾ 20 ਮਾਡਲ ਆ।
ਹਾਂਜੀ, ਹੋਰ 70 ਜੀ, ਸ਼ਰਮਾ ਜੀ।
ਲੈ ਵੀ ਸ਼ਰਮਾ ਬਾਈ ਆ ਗਿਆ।
ਤੁਹਾਨੂੰ 85,000 ਦਾ ਦੇ ਦਾਂਗੇ।
80,000।
80 ਦਾ ਦੇ ਦਾਂਗੇ।
ਲੈ ਬਾਈ, 1 ਲੱਖ ਤੇ 80,000 ਦਾ ਲੈ ਜਾਓ।
1 ਲੱਖ
ਇਹ ਬੰਨਿਆ ਨਹੀਂ ਹੈਗਾ ਬਾਈ ਹਜੇ।
ਸ਼ਰਮਾ ਆ ਗਿਆ ਹੁਣ।
ਹੋਰ ਵੀ ਘਟੂ, ਹੋਰ ਵੀ ਘਟੂ ਹਜੇ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਫਿਰ ਖੜੇ Talwandi Sabo ਟਰੈਕਟਰ ਦੀ ਮੰਡੀ ਤੇ, ਬਾਈ ਤੀਰਥ ਕੋਲੇ ਕਰਦੇ ਹਾਂ ਗੱਲਬਾਤ, ਕਿੰਨੇ ਕੁ ਟਰੈਕਟਰ ਲੈ ਕੇ ਆ, ਕੀ ਰੇਟ ਨੇਗੇ। ਸਤਿ ਸ਼੍ਰੀ ਅਕਾਲ ਬਾਈ ਤੀਰਥ।
ਸਤਿ ਸ੍ਰੀ ਅਕਾਲ ਬਾਈ, ਹੋਰ ਹਾਂਜੀ, ਹਾਂਜੀ।
ਠੀਕ ਹੋ ਬਾਈ ਜੀ? ਠੀਕ ਹੈ ਬਾਈ ਜੀ। ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਨੇ?
ਹੈਗੇ ਬਾਈ ਜੀ, 6-7 ਟਰੈਕਟਰ ਹੈਗੇ ਆਪਣੇ।
6-7 ਟਰੈਕਟਰ ਹੈਗੇ ਬਾਈ ਜੀ।
ਹਾਂਜੀ।
ਠੀਕ ਹੈ ਬਾਈ ਜੀ। ਕਾਪੀ ਕਾਗਜ਼ ਬਾਈ ਜੀ?
ਜਮਾ ਓਕੇ ਮਿਲਣਗੇ।
ਗਾਰੰਟੀ?
ਹਾਂ, ਲੋਨ ਵੀ ਹੋਊਗਾ, ਠੀਕ ਹੈ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ।
ਠੀਕ ਹੈ ਜੀ।
ਠੀਕ ਹੈ, ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਫੁੱਲ ਹੋਊ, ਐਨਓਸੀ ਲੈਣੀ ਐਨਓਸੀ ਮਿਲੂਗੀ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ।
ਤੇ ਗੱਲਬਾਤ ਕਰੀਏ, ਹਰਿਆਣਾ ਨੰਬਰ ਜਾਂ ਪੰਜਾਬ ਜੀ?
ਲਗਭਗ ਹਰਿਆਣਾ ਵੀ ਜ਼ਿਆਦਾ ਹੁੰਦਾ, ਪੰਜਾਬ ਘੱਟ ਹੁੰਦਾ।
ਠੀਕ ਹੈ ਜੀ। ਹਰਿਆਣਾ 'ਚ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ?
ਪ੍ਰੋਬਲਮ ਕੋਈ ਨਹੀਂ ਬਾਈ, ਕਾਪੀ ਕਾਗਜ਼ ਓਕੇ ਮਿਲੂ ਜਮਾ, ਐਨਓਸੀ ਜਿੱਥੋਂ ਦੀ ਆਖੋਗੇ ਉੱਥੇ ਮਿਲੂ।
ਠੀਕ ਹੈ ਬਾਈ ਜੀ।
ਹਾਂਜੀ ਹਾਂ, ਲੋਨ ਵੀ ਹੋਊਗਾ, ਸਾਰਾ ਕੁਝ ਹੋਊ।
ਠੀਕ ਹੈ ਜੀ। ਡਾਊਨ ਮਾਡਲ ਤਾਂ ਕਹਿਣਗੇ ਨਾ?
ਹਾਂ, ਡਾਊਨ ਮਾਡਲ ਤਾਂ ਨਹੀਂ ਹੁੰਦਾ ਬਾਈ, ਉੱਚੇ ਮਾਡਲ ਦਾ 11-12 ਮਾਡਲ ਦਾ ਲੋਨ ਹੁੰਦਾ।
ਠੀਕ ਹੈ ਬਾਈ ਜੀ।
ਹਾਂਜੀ, ਹਾਂਜੀ।
ਚਲੋ ਵੀ ਵੀਡੀਓ ਸਟਾਰਟ ਕਰਦੇ ਹਾਂ ਆਪਾਂ 5204 ਤੋਂ, ਕਾਲੇ ਢੱਡ ਵਾਲੇ ਤੋਂ। ਕੰਡੀਸ਼ਨ ਚੈੱਕ ਕਰ ਲਓ ਵੀ ਟਰੈਕਟਰ ਦੀ, ਪੂਰਾ ਸੋਹਣਾ ਟਰੈਕਟਰ ਹੈਗਾ। 3 ਸਪੀਡ ਚ ਹੈ ਬਾਈ ਜੀ?
ਹੈਂ?
3 ਸਪੀਡ ਚ ਹੈ ਜੀ?
ਹਾਂ ਹਾਂ ਹਾਂ, 12 ਮਾਡਲ, ਡਬਲ ਪੀਟੀਓ।
ਠੀਕ ਹੈ, ਲੈ ਵੀ 12 ਮਾਡਲ ਹੈਗਾ, ਡਬਲ ਪੀਟੀਓ।
ਡਬਲ ਪੀਟੀਓ, 2 ਸਪੀਡ ਆ।
2 ਸਪੀਡ ਹੈਗਾ।
ਹਾਂ ਹਾਂ ਹਾਂ।
ਠੀਕ ਹੈ ਜੀ। ਤੇ ਟਾਇਰ ਬਾਈ ਜੀ?
ਹਾਂਜੀ ਹਾਂ, ਡਬਲ ਪੀਟੀਓ ਹੈ।
ਤੇ ਟਾਇਰ ਜੀ?
ਟਾਇਰ ਹੈਗੇ 70 ਪੈਸੇ, ਮੂਹਰਲੇ ਹੈਗੇ 80 85 ਪੈਸੇ।
ਠੀਕ ਹੈ, ਬੈਕ ਟਾਇਰ ਮਹਿੰਗੇ ਵਾਲੇ ਨੇ ਨਾ ਬਾਈ ਜੀ?
ਹਾਂ, ਰੇਡੀਅਲ ਟਾਇਰ ਆ ਬਾਈ ਜੀ, ਮਹਿੰਗੇ ਪਾਏ ਹੋਏ ਆ।
ਠੀਕ ਹੈ ਲਓ ਬਾਈ ਜੀ। ਤੇ ਟਾਇਰ ਹੈਗੇ ਬਾਈ ਜੀ 13 ਦੇ?
ਹਾਂਜੀ, 13 ਵਾਲੇ।
13 ਵਾਲੇ। ਠੀਕ ਹੈ ਬਾਈ ਜੀ, ਕੰਡੀਸ਼ਨ ਚੈੱਕ ਕਰੋ, ਓਰੀਜਨਲ ਹੈ ਬਾਈ ਜਿੰਨਾ ਹੈਗਾ?
ਜਮਾ ਓਰੀਜਨਲ ਟਰੈਕਟਰ ਸਾਰਾ।
ਠੀਕ ਹੈ ਲਓ ਬਾਈ, ਜਿੰਨਾ ਠੀਕ ਹੈ ਜੀ।
ਆਦਾ ਲੁੱਕ ਲੱਗ ਗਈ ਯਾਰ ਇਹਤੇ। ਹਾਂ, ਇਹ ਲੁੱਕ ਦੇ ਨਾ, ਲੁੱਕ ਸੜਕ ਬਣੀ ਜਾਂਦੀ ਸੀ, ਲੁੱਕ ਦੇ ਛਿੱਟੇ ਪੈ ਗਏ ਤੇ।
ਅੱਛਾ।
ਉਧਰੋਂ ਦਿਖਾ ਦੇ ਨੰਬਰ।
ਠੀਕ ਹੈ, ਕਲਰ ਤਾਂ ਨਹੀਂ ਹੋਇਆ ਹੋਇਆ?
ਨਾ ਨਾ, ਕਲਰ ਕੁਲਰ ਕਿਤੇ ਨਹੀਂ ਹੋਇਆ, ਓਰੀਜਨਲ ਆ ਜੋ ਕੁਛ ਹੈ।
ਠੀਕ ਹੈ ਬਾਈ ਜੀ।
ਸਾਰਾ ਜੈਨੂਇਨ ਆ।
ਠੀਕ ਹੈ ਬਾਈ ਜੀ, ਸਾਰਾ ਓਰੀਜਨਲ।
ਰੇਡੀਅਲ ਟਾਇਰ ਆ ਚਾਰੇ, ਚਾਰੇ ਮਹਿੰਗੇ ਟਾਇਰ ਪਾਏ ਹੋਏ ਆ।
ਠੀਕ ਹੈ, ਮਹਿੰਗੇ ਟਾਇਰ ਨੇ।
ਹਾਂਜੀ, ਹਾਂ।
ਟਾਇਰਾਂ ਦਾ ਤਾਂ ਜੱਬ ਹੀ ਮੁੱਕਿਆ ਹੋਇਆ।
ਮੁੱਕਿਆ ਮੁੱਕਿਆ ਬਾਈ।
ਠੀਕ ਹੈ ਬਾਈ, ਬਾਕੀ ਸਾਨੂੰ ਜਸਪ੍ਰੀਤ ਆਹ ਚੀਜ਼ ਦਿਖਾ ਦਈਏ। ਕਹਿ ਲਈਏ ਨਾ, ਕੋਈ ਪਾਲਸ ਪੂਲਸ ਨਹੀਂ ਮਾਰੀ ਹੋਈ, ਜ਼ਿਆਦਾ ਧੋਤਾ ਵੀ ਨਹੀਂ।
ਜ਼ਿਮੀਂਦਾਰਾ ਸਾਦਾ ਟਰੈਕਟਰ ਆ ਯਾਰ ਜਮਾ।
ਠੀਕ ਹੈ ਬਾਈ ਜੀ। ਤੇ ਡਿਮਾਂਡ?
ਧੋਤਾ ਵੀ ਨਹੀਂ ਹਜੇ।
12 ਮਾਡਲ ਤੇ ਡਿਮਾਂਡ ਜੀ?
ਡਿਮਾਂਡ ਬਾਈ ਜੀ 3,65,000 ਰੁਪਏ।
ਠੀਕ ਹੈ ਬਾਈ ਜੀ, ਤੇ ਨੰਬਰ?
ਨੰਬਰ ਸਰਸਾ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਮੌਕੇ ਤੇ ਬਾਈ?
ਮੌਕੇ ਤੇ ਦੇ ਦਾਂਗੇ ਬਾਈ ਜੀ ਆਪਾਂ 3 ਲੱਖ ਤੇ 45,000 ਦਾ ਰੇਟ ਦਾਂਗੇ।
ਠੀਕ ਹੈ ਜੀ, ਲੈ ਵੀ 3 ਲੱਖ ਤੇ 45,000 ਮੌਕੇ ਤੇ ਵੀਡੀਓ ਦੇਖ ਕੇ ਆਓਗੇ, ਹੋਰ ਵੀ ਮਾਣ ਤਾਣ ਹੋ ਜਾਊਗਾ।
ਦੇਣਾ ਹੈ।
ਤੇ ਅੱਗੇ ਹੈਗਾ ਬਾਈ ਜੀ ਪਾਵਰ ਟਰੈਕ।
445।
445, ਮਗਰਾਟ ਲੱਗੇ ਹੋਏ ਨੇ ਨਾ ਬਾਈ?
ਹਾਂਜੀ।
ਠੀਕ ਹੈ ਬਾਈ ਜੀ, ਦੇਖ ਸਕਦੇ ਹੋ ਬਾਈ ਜੀ। ਤੇ ਕੰਡੀਸ਼ਨ ਬਾਕੀ ਚੈੱਕ ਵੀ ਕਰ ਸਕਦੇ ਹੋ, ਸੈਂਟਰ ਗੇਅਰ ਆ ਗਿਆ, ਕੰਡੀਸ਼ਨ ਦਾ ਸਾਫ ਆ ਗਿਆ, ਓਰੀਜਨਲ ਹੀ ਵੀ ਹੈ ਨਾ ਕਲੀਅਰ?
ਹਾਂਜੀ ਹਾਂ, ਓਰੀਜਨਲ ਜੋ ਕੁਛ ਹੈਗਾ।
ਸਾਰਾ। ਠੀਕ ਹੈ, ਇੰਜਨ ਗੇਅਰ ਕਿਵੇਂ ਬਾਈ?
ਜਮਾ ਸਹੀ ਹੈ ਦਾਣੇ ਤੇ।
ਠੀਕ ਹੈ।
ਬਾਹ ਕੇ ਲੈ ਜਾਓ।
ਠੀਕ ਹੈ ਬਾਈ ਜੀ, ਦਾਣੇ ਤੇ ਆ ਬਾਈ ਕਹਿੰਦਾ, ਇੰਜਨ ਗੇਅਰ ਪੂਰਾ ਦੇਖ ਸਕਦੇ ਹੋ ਕਿ ਬਾਕੀ ਚੈੱਕ ਕਰ ਸਕਦੇ ਹੋ ਕਿ। ਤੇ ਨੰਬਰ ਹੈਗਾ ਹਰਿਆਣਾ ਬਾਈ ਜੀ?
ਨਹੀਂ ਜੀ, ਇਹਦਾ ਬਾਹਰ ਦਾ ਨੰਬਰ ਆ ਜੀ।
ਠੀਕ ਹੈ ਬਾਈ ਜੀ, 445। ਤੇ ਮਾਡਲ ਹੈਗਾ ਬਾਈ ਜੀ ਇਹ?
12।
12।
ਹਾਂਜੀ।
ਉਹ ਵੀ 12 ਮਾਡਲ ਹੈ, ਇਹ ਵੀ 12 ਮਾਡਲ ਹੈ ਨਾ ਬਾਈ ਜੀ। ਠੀਕ ਹੈ ਬਾਈ ਜੀ, ਹਰਿਆਣੇ ਚ ਕਹਿ ਲਈਏ ਜ਼ਿਆਦਾ ਚੱਲਦੇ ਨੇ ਨਾ ਇਹ।
ਹਾਂਜੀ ਹਾਂ, 445 ਪੂਰਾ ਤਕੜਾ ਟਰੈਕਟਰ ਹੈ ਇਹ।
ਠੀਕ ਹੈ, ਵਾਹੁਣ ਨੂੰ, ਇੰਜਨ ਜ਼ਿਮੀਂਦਾਰ ਨੂੰ ਕੋਈ ਮਾੜਾ ਨਹੀਂ Trecter.
ਠੀਕ ਹੈ ਜੀ, ਤੇ ਟਾਇਰ ਬਾਈ ਜੀ ਇਹਦੇ ਹੈਗੇ?
ਟਾਇਰ ਤਾਂ ਬਾਈ 35 ਕੁ ਪੈਸੇ ਆ।
ਠੀਕ ਹੈ ਜੀ, ਤੇ ਡਿਮਾਂਡ ਹੈਗੀ ਬਾਈ ਜੀ?
ਡਿਮਾਂਡ ਬਾਈ 1.5 ਲੱਖ ਰੁਪਈਆ।
ਠੀਕ, ਮੌਕੇ ਤੇ ਬਾਈ?
ਮੌਕੇ ਤੇ ਦੇ ਦਾਂਗੇ ਆਪਾਂ, 40,000 ਦਾ ਦੇ ਦਾਂਗੇ।
ਜੈਸ ਨੋ?
ਤੁਹਾਡੀ ਵੀਡੀਓ ਦੇਖ ਕੇ ਉਹ ਮਾਣ ਤਾਨ ਕਰ ਦਾਂਗੇ।
ਠੀਕ ਹੈ, ਲੈ ਵੀ 1 ਲੱਖ ਤੇ 40,000 ਰੁਪਇਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ।
ਤੁਹਾਡੀ ਵੀਡੀਓ ਦੇਖ ਕੇ ਉਹ ਮਾਨਤਾਨ ਹਾਂਜੀ।
ਤੇ ਅੱਗੇ ਹੈਗਾ ਬਾਈ ਜੀ 65 EPI ਵਾਲਾ।
ਹਾਂਜੀ।
ਤੇ EPI ਹੁੰਦਾ ਬਾਈ ਜੀ ਇੱਕ, ਇੱਕ ADI ਆ ਜਾਂਦਾ ਤੇ ਇੱਕ ਆ ਜਾਂਦਾ MI।
ਹਾਂਜੀ।
ਠੀਕ ਹੈ ਬਾਈ ਜੀ।
ਡਬਲ ਪੰਪ, ਡਬਲ ਡਿਸਟ੍ਰੀਬਿਊਟਰ।
ਠੀਕ ਹੈ ਜੀ।
ਹਾਂ, ਰਿਵਰਸ PTO ਆ ਜਾਂਦਾ।
ਸੈਂਟਰ ਗੇਅਰ ਹੈਗਾ।
ਸੈਂਟਰ ਗੇਅਰ ਹੈਗਾ।
ਤੇ ਟਾਇਰ ਬਾਈ ਜੀ?
ਟਾਇਰ ਬਾਈ ਮਗਰਲੇ ਅੱਧੇ ਆ, ਮੂਹਰਲੇ ਚਾਰੇ ਅੱਧੇ ਟਾਇਰ ਮੰਨੋ ਯਾਰ।
ਠੀਕ ਹੈ ਜੀ, ਹੈ ਤਾਂ ਜ਼ਿਆਦਾ ਨਾ ਕਹਿਣੀ 60 ਕੁ ਪੈਸੇ।
ਬੈਟਰੀ ਨਵੀਂ ਆ।
ਠੀਕ ਹੈ ਬਾਈ ਜੀ, ਬੈਟਰੀ ਜਮਾ ਨਵੀਂ ਹੈਗੀ, ਬਾਕੀ ਦੇਖ ਸਕਦੇ ਹੋ ਬਾਈ ਜੀ। ਤੇ ਨੰਬਰ ਹੈਗਾ ਬਾਈ ਜੀ ਇਹ ਪੰਜਾਬ ਕਿ ਹਰਿਆਣਾ ਜੀ?
ਨਹੀਂ ਜੀ, ਹਰਿਆਣਾ, HR 22 Fatehabad ਦਾ।
ਠੀਕ ਹੈ, ਲੈ ਵੀ ਫਤਿਹਾਬਾਦ ਦਾ ਨੰਬਰ ਹੈਗਾ। ਕੰਡੀਸ਼ਨ ਚੈੱਕ ਕਰਿਓ, ਓਰੀਜਨਲ ਹੈ ਬਾਈ?
ਹਾਂ, ਓਰੀਜਨਲ।
ਠੀਕ ਹੈ ਬਾਈ ਜੀ, ਓਰੀਜਨਲ ਹੈ ਜਿੰਨਾ ਟਰੈਕਟਰ ਹੈਗਾ, 9 ਮਾਡਲ ਆ। ਤੇ ਡਿਮਾਂਡ ਬਾਈ ਜੀ?
ਡਿਮਾਂਡ ਬਾਈ ਜੀ 2.5 ਲੱਖ ਰੁਪਈਆ।
ਠੀਕ ਹੈ ਜੀ, ਮੌਕੇ ਤੇ ਬਾਈ?
ਮੌਕੇ ਤੇ ਬਾਈ ਦੇ ਦਾਂਗੇ ਆਪਾਂ 40,000 ਦਾ।
ਠੀਕ ਹੈ ਜੀ, ਤੇ 10-10 ਹਜ਼ਾਰ ਰੁਪਏ ਦੀ ਛੂਟ ਹੈਗੀ ਬਾਈ।
ਕੋਈ ਮਾੜਾ ਮੋਟਾ ਮਾਣ ਤਾਨ ਕਰ ਦਾਂਗੇ, ਤੁਹਾਡੀ ਵੀਡੀਓ ਦੇਖ ਕੇ ਆਊ, ਕੋਈ ਗੱਲ ਨਹੀਂ।
Trecter ਕਟਾਉਣਾ ਹੋਵੇ ਨਾਲ ਟਰੈਕਟਰ ਵੀ
ਕੱਟ ਦਾਂਗੇ, ਕੱਟ ਦਾਂਗੇ, ਕੱਟ ਦਾਂਗੇ, ਪੁਰਾਣਾ ਟਰੈਕਟਰ ਕੱਟ ਦਾਂਗੇ।
ਠੀਕ ਹੈ ਜੀ।
ਵਾਜਬ ਰੇਟ ਵਾਲਾ ਹੋਇਆ ਕੋਈ।
ਅੱਗੇ ਹੈਗਾ ਸਟੈਂਡਰਡ ਬਾਈ ਜੀ।
ਹਾਂਜੀ, 6 ਮਾਡਲ।
6 ਮਾਡਲ ਹੈਗਾ।
ਹਾਂਜੀ।
ਫਰੰਟ ਟਾਇਰ ਨਵੇਂ ਨੇ ਤੇ ਬੈਕ ਬਾਈ ਜੀ?
ਬੈਕ ਹੈਗੇ ਜੀ, ਮੰਨ ਕੇ ਚੱਲੋ ਅੱਧੇ 55 ਕੁ ਪੈਸੇ ਲਾ ਲਓ।
ਠੀਕ ਹੈ ਜੀ।
ਹਾਂਜੀ।
ਤੇ ਸਾਦੀ ਕਟਾਈ ਚ ਆ ਗਿਆ।
ਹਾਂਜੀ।
ਠੀਕ ਹੈ ਬਾਈ ਜੀ, ਸਾਦੀ ਕਟਾਈ ਚ ਆ ਗਿਆ, ਕੰਡੀਸ਼ਨ ਚੈੱਕ ਕਰ ਸਕਦੇ ਹੋ ਬਾਈ ਜੀ।
ਹਾਂਜੀ।
ਇੰਜਨ ਗੇਅਰ ਬਾਈ?
ਜਮਾ ਵਾਹ ਕੇ ਲੈ ਜੀ, ਤਸੱਲੀ ਕਰ ਲੈ।
ਠੀਕ ਹੈ, ਲੈ ਵੀ ਇੰਜਨ ਗੇਅਰ ਦੀ ਬਾਈ ਕਹਿੰਦਾ ਗਾਰੰਟੀ ਹੈਗੀ, ਤਸੱਲੀ ਕਰਕੇ ਵਾਹ ਕੇ ਲੈ ਜਾਓ। ਤੇ ਕਹਿੰਦੇ ਜ਼ੋਰ ਬਹੁਤ ਮਾਰਦਾ ਨਾ ਵੀ ਇਹ ਵੀ।
ਪੂਰਾ ਤਕੜਾ ਤਕੜਾ ਟਰੈਕਟਰ।
ਠੀਕ ਹੈ ਜੀ, ਤੇ ਡਿਮਾਂਡ ਹੈਗੀ ਬਾਈ ਜੀ ਇਹਦੀ?
ਡਿਮਾਂਡ ਬਾਈ ਜੀ ਦੀ ਹੈਗੀ ਆ 2,25,000 ਰੁਪਿਆ।
ਠੀਕ ਹੈ ਜੀ, ਸਿੰਗਲ ਜਾਂ ਡਬਲ ਜੀ?
ਇਹ ਡਬਲ ਜੀ।
ਠੀਕ ਹੈ ਜੀ, ਡਬਲ ਕਲੱਚ ਆ ਬਾਈ ਜੀ।
ਹਾਂਜੀ।
ਤੇ 2.25 ਲੱਖ ਰੁਪਏ ਡਿਮਾਂਡ ਆ।
2.25 ਲੱਖ ਰੁਪਿਆ।
ਠੀਕ ਹੈ ਜੀ, ਤੇ ਜੈਸ ਜਾਂ ਨੋ ਬਾਈ ਜੀ? ਜੈਸ ਜਾਂ ਨੋ ਹੀ ਦੱਸਿਓ ਬਾਈ।
ਬਾਈ ਪਹਿਲਾਂ ਆਪਾਂ 2 ਲੱਖ ਰੁਪਿਆ ਪਾਇਆ ਸੀ, 95,000 ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ, ਲੈ ਵੀ 1 ਲੱਖ ਤੇ
95,000, 2 ਲੱਖ ਰੁਪਏ ਪਹਿਲਾਂ ਵੀਡੀਓ 'ਚ ਬੋਲੇ ਹੋਏ ਆਪਾਂ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਅੱਗੇ ਬਾਈ ਜੀ Swaraj855.
ਹਾਂਜੀ।
ਕੰਡੀਸ਼ਨ ਚੈੱਕ ਕਰ ਲਓ ਵੀ ਟਰੈਕਟਰ ਦੀ, 4 ਸਟਾਰ ਆ, ਰਿਵਰਸ PTO, Haryana number ਹੈਗਾ, ਆਲ ਓਰੀਜਨਲ ਆ ਨਾ ਬਾਈ?
Original, first.
ਠੀਕ ਹੈ ਜੀ, ਬੈਕ ਟਾਇਰ ਨਵੇਂ ਨੇ ਕਿਤੇ, ਫਰੰਟ ਟਾਇਰ ਹੈਗੇ ਬਾਈ ਜੀ?
ਹਾਂਜੀ।
ਅੱਧੇ?
ਹਾਂ, 60 ਕੁ ਪੈਸੇ ਲਾ ਲਓ।
ਠੀਕ ਹੈ ਜੀ, ਲੈ ਵੀ 60 ਕੁ ਪੈਸੇ ਫਰੰਟ ਟਾਇਰ ਨੇਗੇ, ਪਾਵਰ ਸਟੀਅਰਿੰਗ ਹੈਗਾ।
ਟੌਪ ਮਾਡਲ ਆ ਗਿਆ ਜੀ।
ਠੀਕ ਹੈ ਜੀ, ਟੌਪ ਮਾਡਲ, ਡਬਲ ਡਿਸਟ੍ਰੀਬਿਊਟਰ ਜੀ।
ਡਬਲ ਡਿਸਟ੍ਰੀਬਿਊਟਰ, ਟੌਪ ਮਾਡਲ ਹੈ ਜੀ, ਜਮਾ ਨਵਾਂ।
14 ਦੇ ਟਾਇਰਾਂ।
ਫਸਟ ਪਾਰਟੀ ਹੈ ਜੀ। ਹਾਂਜੀ।
14, ਠੀਕ ਹੈ ਜੀ, ਤੇ ਡਿਮਾਂਡ ਹੈਗੀ ਬਾਈ ਜੀ ਇਹਦੀ?
ਇਹਦੀ 5,30,000 ਹੈ ਜੀ।
18 ਮਾਡਲ ਆ।
ਹਾਂਜੀ।
ਨਾਲ ਦੇ ਟਾਇਰ ਤੇ ਬਈ ਫਰੰਟ ਨਾਲ?
ਨਾ ਜੀ, ਮਗਰਲੇ ਮੂਹਰਲੇ ਅਗਲੇ ਨਾਲ ਦੇ ਆ, ਪਿਛਲੇ ਬਦਲੇ ਹੋਏ ਆ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ 60 ਦਾ।
ਇਹ ਦੇ ਦਾਂਗੇ ਆਪਾਂ, ਸਵਰਾਜ ਤਾਂ ਦੇ ਦਾਂਗੇ 4 ਲੱਖ ਤੇ 85,000 ਦਾ ਦੇ ਦਾਂਗੇ।
ਲਓ ਬਾਈ ਜੀ।
ਹਾਂ।
ਇੱਧਰ ਨਿਗਾਹ ਮਰਵਾ ਦੇ ਜਸਪ੍ਰੀਤ ਆ ਕੇ। 5 ਲੱਖ 30,000 ਰੁਪਇਆ।
30,000 ਰੁਪਇਆ ਰੇਟ ਹੈ। ਹਾਂਜੀ।
30,000 ਉਤਲਾ ਉੱਡ ਗਿਆ।
ਹਾਂ, ਤੇ 15 ਉਹਦਾ ਦੇ 45,000 ਰੁਪਇਆ ਉਡਾਤਾ ਸ਼ਾਰਟ।
ਠੀਕ ਆ, ਇਹ ਵੀ 45,000 ਰੁਪਇਆ ਉੱਡ ਗਿਆ। ਬਾਕੀ ਲੋਨ ਵਗੈਰਾ ਦੀ ਫੈਸਿਲਿਟੀ ਹੈਗੀ ਆ, ਲੋਨ ਵੀ ਹੋ ਤੇ ਅੱਗੇ ਕਹੇ ਬਾਈ ਜੀ ਫਾਰਮ ਟਰੈਕ 60 ਦਾ T20 ਝੋਟੇ ਗੇਅਰ ਵਾਲਾ।
ਪੁਰਾਣਾ ਵੀ ਕੱਟ ਲਾਂਗੇ ਜੀ। ਝੋਟੇ ਗੇਅਰ ਵਾਲਾ।
ਠੀਕ ਆ ਬਾਈ ਜੀ, ਤੇ ਦੇਖ ਸਕਦੇ ਹੋ ਕਨੋਪੀ ਛਤਰੀ ਲੱਗੀ ਆ, ਸੰਗਾਰਿਆ ਹੋਇਆ ਟਰੈਕਟਰ ਕਹਿ ਲਈਏ ਨਾ ਬਾਈ।
ਪੂਰਾ ਪੂਰਾ ਜੀ।
ਪੂਰਾ ਫੁੱਲ ਸੋਹਣਾ ਟਰੈਕਟਰ ਆ। ਕਹਿੰਦੇ ਬਾਈ ਜੇ ਪੂਰੀ ਫੁੱਲ ਮੋਡੀਫਿਕੇਸ਼ਨ ਕੀਤੀ ਹੋਵੇ ਨਾ ਤਾਂ ਕੋਈ ਟਰੈਕਟਰ ਇਹਦੇ ਬਰਾਬਰ ਕਹਿ ਲਈਏ ਉਹ ਚੰਗਾ ਲੱਗਦਾ ਨਾ। ਠੀਕ ਆ ਬਾਈ ਜੀ, ਤੇ
6 ਲੱਖ ਤੇ 15,000 ਰੁਪਏ ਰੇਟ ਆ ਬਾਈ ਇਹਦਾ, 19 ਮਾਡਲ ਹੈ।
ਠੀਕ ਆ ਜੀ।
ਹਾਂਜੀ, ਇਹ ਦੇ ਦਾਂਗੇ ਆਪਾਂ 5,95,000 ਰੁਪਏ ਦਾ।
ਠੀਕ ਆ ਬਾਈ ਜੀ, ਤੇ ਟਾਇਰ ਹੈਗੇ ਬਾਈ ਜੀ ਇਹਦੇ?
ਇਹਦੇ ਮੰਨ ਲਓ ਨਵੇਂ ਹੀ ਹੈ।
ਠੀਕ ਆ ਜੀ।
ਚਾਰੇ ਨਵੇਂ ਵਰਗੇ ਟਾਇਰ ਹੀ ਹੈ।
ਠੀਕ ਆ, ਲਓ ਵੀ ਨਵੇਂ ਵਰਗੇ ਚੌਕੜਾ ਟਾਇਰਾਂ ਦਾ ਗਾ, ਕੰਡੀਸ਼ਨ ਦਾ ਫੁੱਲ ਸਾਫ ਹੈਗਾ, ਝੋਟੇ ਗੇਅਰ ਚ। ਤੇ ਅੱਗੇ ਹੈਗਾ ਬਾਈ ਜੀ Swaraj855।
ਹਾਂਜੀ।
ਜਿਹੜੇ ਵੀਰ ਕਹਿੰਦੇ ਨੇ ਨਾ ਬਾਈ ਫੋਨ ਆਇਆ ਸੀ, ਕਾਲਿੰਗ ਆਈ ਸੀ ਵੀ ਸਾਨੂੰ Swaraj855 ਦਿਖਾਇਓ 23 ਮਾਡਲ। ਲਓ ਬਾਈ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ 23 ਮਾਡਲ। ਕਿੰਨਵੇਂ ਮਹੀਨੇ ਦਾ ਨਿਕਲਿਆ ਬਾਈ ਜੀ ਇਹ ਤੇਰੇ?
ਇਹ ਮੇਰੇ ਹਿਸਾਬ ਚ ਲਾਸਟ ਮਹੀਨੇ ਦੇ ਹੋ ਗਿਆ।
ਠੀਕ ਆ ਬਾਈ ਜੀ, ਤੇ ਟਾਇਰ ਦੇਖ ਸਕਦੇ ਠੀਕ ਆ ਬਾਈ ਜੀ, ਫਰੰਟ ਟਾਇਰ ਦੇਖ ਸਕਦੇ ਹੋ ਬਾਈ ਜੀ, ਜਮਾਂ ਨਵੇਂ ਨੇਗੇ।
ਹਾਂ। ਮਹੀਨੇ ਦਾ ਹੋਊ ਮੇਰੇ ਹਿਸਾਬ। ਹਾਂਜੀ ਹਾਂਜੀ।
ਤੇ
ਜੈਨੂਇਨ ਟਰੈਕਟਰ ਫਸਟ ਨਾਲ ਨਾਲ ਦੇ ਹਰ ਇੱਕ ਚੀਜ਼ ਨਟ ਨਟ ਨਾਲ ਦਾ ਟਰੈਕਟਰ।
ਠੀਕ ਆ ਬਾਈ ਜੀ।
ਹਾਂ।
ਤੇ ਸਾਈਡ ਕਲੱਚ ਵਾਲਾ ਆ ਗਿਆ ਨਾ ਜੀ?
ਹਾਂਜੀ, ਸਾਈਡ ਕਲੱਚ ਵਾਲਾ ਆ ਗਿਆ। ਤੇ 2 ਸਪੀਡ ਹੈ।
ਠੀਕ ਹੈ ਜੀ। 2 ਸਪੀਡ ਆ ਗਿਆ ਬਾਈ ਜੀ।
ਹਾਂਜੀ।
ਤੇ 5 ਸਟਾਰ ਆ ਗਿਆ ਬਾਈ ਜੀ, ਦੇਗੀ ਚੁੱਲ੍ਹੇ ਵਾਲਾ ਆ ਗਿਆ। ਤੇ ਨੰਬਰ ਹੈਗਾ ਬਾਈ ਜੀ?
ਹਰਿਆਣਾ ਜੀ।
ਠੀਕ ਆ ਜੀ, ਤੇ ਡਿਮਾਂਡ ਹੈਗੀ ਆ ਬਾਈ ਜੀ?
ਇਹਦੀ 7,25,000 ਰੁਪਏ।
ਠੀਕ ਆ ਜੀ, ਮੌਕੇ ਤੇ ਬਾਈ?
ਮੌਕੇ ਦੇ ਦਾਂਗੇ ਬਾਈ ਆਪਾਂ 6,90,000 ਰੁਪਏ ਦਾ।
6 ਲੱਖ ਤੇ 90,000 ਦਾ, 35,000 ਰੁਪਏ ਦੀ ਛੂਟ ਹੋ ਗਈ ਬਾਈ ਜੀ।
ਛੂਟ।
ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਚੇਂਜਰ ਵਾਲਾ ਟਰੈਕਟਰ, ਕਹਿ ਲਈਏ 60 ਹਾਰਸ ਪਾਵਰ ਦਾ 3 ਸਪੀਡ ਚ।
60। ਹਾਂਜੀ।
ਕਨੋਪੀ ਛਾਤਰੀ ਲੱਗੀ ਹੋਈਗੀ, 16 ਦੇ ਟਾਇਰਾਂ ਚ ਹੈਗਾ। ਤੇ ਟਾਇਰ ਕਿੰਨੇ ਕੁ ਪੈਸੇ ਪਿਆ ਬਾਈ ਜੀ ਇਹਦੇ?
ਟਾਇਰ ਬਾਈ ਜੀ ਮੰਨ ਲਓ ਮਗਰਲੇ ਤੁਸੀਂ 70 80 ਪੈਸੇ, ਮੂਹਰਲੇ ਮੰਨ ਲਓ 60 65 ਪੈਸੇ।
ਨਾਲ ਦੀ ਹੈ ਬਾਈ?
ਨਾਲ ਦੇ।
ਠੀਕ ਆ ਜੀ।
ਨਹੀਂ, ਦੁਬਾਰੇ ਹੈ।
ਦੁਬਾਰੇ ਦੇ?
ਦੁਬਾਰੇ ਦੁਬਾਰੇ।
ਠੀਕ ਆ ਬਾਈ ਜੀ, ਤੇ ਕੰਡੀਸ਼ਨ ਚੈੱਕ ਕਰ ਸਕਦੇ ਹੋ ਬਾਈ ਜੀ, ਡੀਲੈਕਸ ਮਾਡਲ ਚ ਆ ਗਿਆ, HDM heavy duty mileage. ਤੇ ਡਿਮਾਂਡ ਹੈਗੀ ਹੈ ਬਾਈ ਜੀ ਇਹਦੀ?
ਇਹਦੀ ਹੈਗੀ ਹੈ ਜੀ 5,95,000।
ਹਾਂ ਜੀ, 10।
ਇਹ ਦੇ ਦਾਂਗੇ ਆਪਾਂ 70,000 ਰੁਪਏ ਦਾ।
ਠੀਕ ਆ ਜੀ, ਲੈ ਵੀ 5 ਲੱਖ ਤੇ 70,000 ਰੁਪਏ ਦਾ 20 ਮਾਡਲ ਆ।
ਹਾਂਜੀ, ਹੋਰ 70 ਜੀ ਸ਼ਰਮਾ ਜੀ।
ਲੈ ਵੀ ਸ਼ਰਮਾ ਬਾਈ ਆ ਗਿਆ।
65,000 ਦਾ।
ਸਤਿ ਸ਼੍ਰੀ ਅਕਾਲ ਬਾਈ ਜੀ।
65 ਦਾ ਦੇ ਦੀ ਬਾਈ।
65,000 ਦਾ।
ਹੋਰ ਠੀਕ ਹੋ?
ਜੀ।
ਸਤਿ ਸ਼੍ਰੀ ਅਕਾਲ, ਕਿਵੇਂ ਆ?
ਠੀਕ ਹੈ ਜੀ।
ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਠੀਕ ਹੈ ਜੀ।
ਵਧੀਆ ਬਾਈ।
13 ਮਾਡਲ ਸੀ ਆਪਣੇ ਕੋਲ WhatsApp ਦੇ।
ਹੈਗਾ ਜੀ।
ਕਿੱਥੇ ਆ?
ਉਹ ਆਈ ਜਾਂਦਾ, ਇੱਥੇ ਧਵਾਈ ਜਾਂਦੇ ਸਰ।
ਆ ਮਾੜੀ ਗੱਲ ਕਰੀ।
ਇੱਕ ਮਿੰਟ।
ਬਸ ਕੋਈ ਗੱਲ ਨਹੀਂ, ਵੀਡੀਓ ਚੱਲਣੇ ਚੱਲਣੇ ਯਾਰ।
ਕੋਈ ਗੱਲ ਨਹੀਂ।
ਬਾਈ ਆ ਜਾ, ਗਾਂਹ ਆ ਜਾ। ਮੈਂ ਬੋਲਦਾ, ਮੈਂ ਬੋਲਦਾ ਤੂੰ ਬਾਅਦ।
ਇਹਦਾ ਦਿਖਾਤੇ। ਇਹਦਾ ਦਿਖਾਤੇ ਇੱਧਰ।
ਇਹ ਦਿਖਾਤੇ, ਚਲੋ ਆ ਬਾਈ ਗੱਲ ਕਰੋ ਮਾੜੀ ਬਾਈ ਨਾਲ। 2013 ਮਾਡਲ ਦੱਸੋ।
ਹਾਂਜੀ।
13 ਮਾਡਲ ਜਿਹਦਾ।
ਉਸ ਤੋਂ ਬਾਅਦ ਦੇ ਵਿੱਚ 5103 ਬਾਈ, 2006 ਮਾਡਲ ਦੇ ਵਿੱਚ ਆ।
ਠੀਕ ਹੈ ਜੀ।
ਟਾਇਰ ਪਿਛਲੇ ਬਿਲਕੁਲ ਨਵਿਆਂ ਵਰਗੇ ਆ ਬਾਈ, ਨਵਿਆਂ ਵਰਗੇ ਕਿ ਨਵੇਂ ਆ।
ਨਵੇਂ ਆ।
ਠੀਕ ਹੈ ਗੱਲ ਬਾਈ।
ਠੀਕ ਹੈ।
ਮੂਹਰਲੇ ਟਾਇਰ ਬਾਈ 40 ਕੁ ਪੈਸੇ ਆ।
ਠੀਕ ਹੈ ਜੀ।
ਬਾਕੀ ਓਰੀਜਨਲ ਸਾਰਾ।
ਠੀਕ ਹੈ, ਕਾਲੇ ਢਿੱਡ ਵਾਲਾ।
ਕਾਲੇ ਢਿੱਡ।
ਠੀਕ ਹੈ, 6 ਮਾਡਲ ਹੈਗਾ, ਡਿਮਾਂਡ ਹੈਗੀ ਆ।
ਚਲਾ ਕੇ ਬਾਹ ਕੇ ਤਸੱਲੀ ਕਰ ਲਿਓ।
ਠੀਕ ਹੈ ਜੀ।
ਟਰੈਕਟਰ ਤੁਹਾਨੂੰ ਲੈ ਦੇਣੇ ਅੰਕਲ, ਫਾਲ ਨਾ ਟੈਨਸ਼ਨ ਨਾ ਲਓ।
2 ਮਿੰਟ।
ਬਸ ਵੇਟ ਕਰਨਾ ਪਊ 10 ਮਿੰਟ।
ਤੀਰਥ।
ਹਾਂਜੀ।
2 ਲੱਖ ਤੇ 10,000 ਲਿਖੀ, ਕਿੰਨਾ ਲਿਖਿਆ ਇਹ? 10 ਹੀ ਲਿਖਿਆ।
10 ਲਿਖਿਆ ਕਿ 40 ਲਿਖਿਆ?
ਕਿੰਨੇ ਦਾ?
ਦੇ ਦਾਂਗੇ ਤੁਹਾਨੂੰ 85,000 ਦਾ ਦੇ ਦਾਂਗੇ।
80,000।
80 ਦਾ ਦੇ ਦਾਂਗੇ।
ਲੈ ਬਾਈ, 1 ਲੱਖ ਤੇ 80,000 ਦਾ ਲੈ ਜਾਓ।
1 ਲੱਖ
ਇਹ ਬੰਨਿਆ ਨਹੀਂ ਹੈਗਾ ਬਾਈ ਹਜੇ।
ਸਰਮਾ ਆ ਗਿਆ ਹੁਣ।
ਹੋਰ ਵੀ ਘਟੂ, ਹੋਰ ਵੀ ਘਟੂ ਹਜੇ।